ਸਕਦਾ ਨਹੀਂ।
ਸਾਰੇ ਧਰਮ ਏਕਤਾ ਨੇਗੇ, ਇੱਕੋ ਹੀ ਨੇਗੇ।
ਗੁਰਸਿੱਖੀ ਜਿਹੜੀ ਹੈ ਉਹ ਨਦੀ ਦੀ ਮੈਲ ਔਰ ਸਾਧ ਸੰਗਤ ਨਦੀ ਮਮਤਾ ਵਿੱਚ
ਦੇਖ ਲਓ, ਸਾਰੇ ਸਾਡੇ ਹਿੰਦੂ ਮੁਸਲਮਾਨ ਸਾਰੇ ਇਕੱਠੇ ਨੇਗੇ।
ਜਦੋਂ ਭਾਣੇ ਮਰਿਆਦਾ ਤੋਂ ਤੁਰ ਗਏ,
ਇਹ ਗੁਰੂ ਘਰ ਜਾ ਰਹੇ ਨੇਗੇ।
ਫਿਰ ਉਹਦੀ ਸੁਰਤ ਗੁਰੂ ਦੀ ਰੂਪ ਸਮੁੰਦਰ ਸਾਗਰ ਵਿੱਚ, ਦਰਿਆ ਵਿੱਚ ਮਿਲ ਜਾਂਦੀ ਹੈ। ਔਰ ਸਾਧ ਸੰਗਤ, ਜਿਹੜੀ ਉਦਾਸੀ ਤੋਂ ਸਾਗਰ ਸਮੁੰਦਰ ਦਰਿਆ ਵਿੱਚ ਹੈ,
ਉਰੇ ਲਵੀ ਸਾਡੇ ਮਸੀਤ ਹੈਗੀ, ਸਾਰੇ ਉਹ ਨੇ।
ਉਹ ਮਨ ਤੋਂ ਸਮਝ। ਜਦੋਂ ਸਿੱਖ ਭਾਣੇ ਤੋਂ ਰਜਾ ਵਿੱਚ ਚੱਲਿਆ, ਗੁਰਸਿੱਖੀ ਭਾਣਾ ਮੰਨਿਆ, ਗੁਰ ਪੂਰਾ ਭਾਣਾ ਲੰਘਾਏ, ਫਿਰ ਉਹ ਗੁਰਸਿੱਖ ਵਿੱਚ ਕੀ ਆਇਆ? ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਚੁਣ ਕੱਢੈ ਲੱਡੋ ਮਾਰੇ। ਉਹ ਗੁਰਸਿੱਖ ਵਿੱਚ ਸਤਿਗੁਰ ਵਰਤਣਾ ਸ਼ੁਰੂ ਹੋ ਗਿਆ। ਸਾਧ ਸੰਗਤ, ਜਿੰਨੀ ਪਾਵਰ ਲਾਹੌਰ ਤੋਂ ਚੱਲ ਕੇ ਕੋਈ ਰੋਗੀ ਜਾਂਦਾ, ਸ਼੍ਰੀ ਦਰਬਾਰ ਸਾਹਿਬ ਆਉਂਦਾ, ਉਹਨੂੰ ਭੇਜਣ ਵਾਲਾ ਪਹਿਲਾ ਕੌਣ ਹੈ? ਸਾਈਂ ਮੀਆਂ ਮੀਰ ਸਾਹਿਬ।
ਆਹ ਦੇਖ ਲਓ, ਸਾਰੇ ਇੱਕੋ ਹੀ ਧਰਮ ਹੈ, ਇੱਕੋ ਹੀ ਉਹ ਹੈਗਾ।
ਅਰਦਾਸਾਂ ਕਰ ਜਦੋਂ ਵਜ਼ੀਰ ਖਾਨ ਦੇ ਰੋਗ ਉੱਤੇ ਬਾਣੀ ਦਾ ਸਾਹਮਣਾ ਕੀਤਾ, ਉਹ ਦੁਆ ਕਰਾਉਣ ਵਾਸਤੇ ਸਾਈਂ ਮੀਆਂ ਮੀਰ ਸਾਹਿਬ ਕੋਲ ਜਾਂਦਾ ਹੈ। ਸਾਈਂ ਮੀਆਂ ਮੀਰ ਸਾਹਿਬ ਉਹਨਾਂ ਨੂੰ ਗੱਲਾਂ ਨੂੰ ਦੁਆ ਕਰਾਉਂਦਾ ਹੈ,
ਇਹ ਦੜਬੇ ਦੇ ਵਿੱਚ ਹੈਗਾ।
ਮੇਰੇ ਕੋਲ ਦੁਆ ਕਰ।
ਹਿੰਦੂ, ਸਿੱਖ, ਮੁਸਲਮਾਨ ਸਾਰਾ ਏਕਤਾ ਹੈਗੀ। ਕੋਈ ਇੱਥੇ ਆਦ ਵਿਵਾਦ ਨਹੀਂ ਹੈਗਾ, ਕੁਛ ਨਹੀਂ ਹੈਗਾ। ਬਹੁਤ ਐਡਾ ਵਧੀਆ ਉਹ ਹੈਗਾ, ਦੇਖ ਲਓ।
ਸਤਿਗੁਰ ਵਿਚਾਰ ਰਹਿ ਮਥੁਰਾ ਕਰਤਾਰ ਕੋ ਵਿਚਾਰ ਨਾ ਹੋਇਓ, ਜੋ ਜੋ ਵੀ ਕਰਨੀ ਦੇਵ ਗੁਰੂ ਕੇ ਸੰਤ ਗੁਰੂ ਗਰਭ ਨਾ ਪਾਇਓ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਵਿੱਚ ਆ ਉਹ ਸ੍ਰੀ ਅੰਮ੍ਰਿਤਸਰ ਸਾਹਿਬ
ਇੱਧਰ ਸਾਡੇ ਲਵੇ ਡੇਰਾ ਆ ਜੂਗਾ।
ਰਸਤੇ ਵਿੱਚ ਰਹਿ ਰਹਿ ਕੇ ਆਰਾਮ ਕਰਕੇ ਕਿਉਂਕਿ ਪੇਟ ਦਾ ਰੋਗ ਹੈ, ਪਹੁੰਚ ਗਿਆ ਜਿੱਥੇ ਦੁੱਖ ਭੰਜਨੀ ਬੇਰ ਦੇ ਕੋਲ ਅੱਜ ਇੱਕ ਥੜਾ ਬਣਿਆ ਹੋਇਆ ਹੈ। ਜਦੋਂ ਤੁਸੀਂ ਦਰਬਾਰ ਸਾਹਿਬ ਜਾਓ ਤਾਂ ਦਰਸ਼ਨ ਕਰਿਓ, ਉਹ ਥੜੇ ਦਾ ਨਾਮ
ਇੱਧਰ ਡੇਰਾ ਆ ਗਿਆ, ਦੇਖ ਲਓ।
ਬਿਲਕੁਲ ਰੋਡ ਤੇ
ਜਿਹੜੇ ਕਹਿੰਦੇ ਨੇ ਪੰਜਾਬ ਦੇ ਵਿੱਚ ਹਿੰਦੂ ਸਿੱਖ
ਉੱਥੇ ਇਤਿਹਾਸ ਲਿਖਿਆ ਨਹੀਂ ਹੈ।
ਵਿਵਾਦ ਹੈਗਾ, ਇਹ ਤਾਂ ਹੋ ਹੀ ਨਹੀਂ ਸਕਦਾ ਹੈਗਾ।
ਨਾਲ ਖੜਾ ਬਣਿਆ ਹੈ, ਉਸ ਖੜੇ ਮਹਾਰਾਜ ਵਿਰਾਜਮਾਨ ਨੇ ਸ਼੍ਰੀ ਹਰਿਮੰਦਰ।
ਇੱਧਰ ਸਾਡੇ ਆਹ ਡੇਰਾ ਆ ਗਿਆ, ਸਾਰੇ ਵੀ ਉਹ ਨੇ ਡੇਰਾ। ਆਹ ਦੇਖ ਲਓ, ਜਮੇ ਆ ਆ ਰਿਹਾ ਹੈਗਾ। ਇੱਧਰ ਉਹ ਆ ਗਿਆ, ਕੋਈ ਕਹਿੰਦਾ ਨੇ ਹਿੰਦੂ ਨੇ ਮੁਸਲਮਾਨ ਨੇ ਗੇ ਫਲਾਣਾ ਢਿਮਕਾ, ਕੋਈ ਨਹੀਂ ਹੈਗਾ। ਸਾਰੇ ਇੱਕ ਨੇਗੇ ਅਸੀਂ ਪੰਜਾਬ 'ਚ। ਇਹ ਲੋਕ ਜਿਹੜੇ ਆ ਦੋ ਅ, ਇੱਕ ਅੱਧਾ ਪਰਸੈਂਟ ਨੇ, ਉਹੀ ਉਹ ਕਰਦੇ ਨੇ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆਂਗੇ। ਧੰਨਵਾਦ, ਸ਼ੁਕਰੀਆ।